ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਸਬ ਤਹਿਸੀਲ ਮੰਡੀ ਬਰੀਵਾਲਾ ਦੇ ਆਸ-ਪਾਸ ਖਰੀਦ ਕੇਂਦਰਾਂ ਅਤੇ ਪਿੰਡਾਂ ਵਿੱਚ ਚਲਾਈਆਂ ਜਾ ਰਹੀਆਂ ਠੇਕੇਦਾਰਾਂ ਵੱਲੋਂ ਸ਼ਰਾਬ ਦੀਆਂ ਨਜਾਇਜ਼ ਬਰਾਂਚਾਂ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਦੇ ਆਸ-ਪਾਸ ਖਰੀਦ ਕੇਂਦਰਾਂ ਵਿੱਚ ਅਤੇ ਪਿੰਡਾਂ ਵਿੱਚ ਸ਼ਰਾਬ ਦੇ ਠੇਕੇਦਾਰਾਂ ਵੱਲੋਂ ਚਲਾਈਆਂ ਜਾ ਰਹੀਆਂ ਨਜਾਇਜ਼ ਰੂਪ ਵਿੱਚ ਸ਼ਰਾਬ ਦੀਆਂ ਬਰਾਂਚਾਂ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾਂਦਾ ਹੈ ਕਿ ਨਜ਼ਦੀਕੀ ਪਿੰਡ ਮਰਾੜ ਕਲਾਂ ਦੇ ਖਰੀਦ ਕੇਂਦਰ ਵਿੱਚ ਪਿੰਡ ਡੋਡਾਂਵਾਲੀ, ਤਖਤ ਮਲਾਣਾ, ਬਾਹਮਣਵਾਲਾ, ਬਾਜਾ ਮਰਾੜ ਆਦਿ ਪਿੰਡਾਂ ਵਿੱਚ ਐਕਸਾਈਜ਼ ਮਹਿਕਮੇ ਦੀ ਬਿਨਾਂ ਮਨਜ਼ੂਰੀ ਤੋਂ ਵੱਡੀ ਤਾਦਾਦ ਵਿੱਚ ਧੜੱਲੇ ਨਾਲ ਪ੍ਰਵਾਸੀ ਮਜ਼ਦੂਰਾਂ ਅਤੇ ਕਿਸਾਨ ਅਤੇ ਹੋਰ ਲੋਕਾਂ ਨੂੰ ਵੇਚੀ ਜਾ ਰਹੀ ਹੈ ਸ਼ਰਾਬ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ। ਵੀਰੇ, ਨਾਮ ਕੀ ਆਪਣਾ?
ਜੱਗਾ ਜੀ।
ਜੱਗੇ, ਆਹ ਜਿਹੜੀ ਮਤਲਬ ਬ੍ਰਾਂਚ ਚਲਾ ਰਹੇ ਹੋ ਤੁਸੀਂ, ਇਹ ਕੋਈ ਹੈ ਇਹਦਾ ਮਨਜ਼ੂਰੀ ਮਨਜ਼ਾਰੀ ਕਿ ਵੈਸੇ ਹੀ ਰੱਖੀ ਹੋਈ ਹੈ?
ਇਹ ਤਾਂ ਜੀ ਠੇਕੇਦਾਰਾਂ ਨੂੰ ਪਤਾ ਹੈਗਾ, ਉਹਨਾਂ ਦੇ ਮੁਤਾਬਕ ਰੱਖੀ ਹੋਈ ਹੈ।
ਕਿਹੜੇ ਠੇਕੇਦਾਰ ਦਾ ਨਾਮ ਕੋਈ ਦੱਸੋਗੇ ਜਿਹਨੇ ਰੱਖੀ?
ਜਿਹੜੇ ਨਵੇਂ ਆਏ ਹੋਏ ਆ ਜੀ।
ਕੋਈ ਨਾਮ ਹੋਊਗਾ ਕਿਸੇ ਵਿਅਕਤੀ?
ਨਾਂ ਨਹੀਂ ਇੰਨਾ ਸਾਨੂੰ ਤਾਂ ਪਤਾ, ਬ੍ਰਾਂਚ ਦੇ ਨਹੀਂ।
ਅੱਛਾ, ਉਹਨਾਂ ਨੇ ਰੱਖੀ ਆ। ਤੁਹਾਨੂੰ ਤਨਖਾਹ ਦਿੰਦੇ ਆ?
ਹਾਂ, ਤਨਖਾਹ ਤੇ।
ਕਿੰਨੀ ਤਨਖਾਹ ਦਿੰਦੇ?
ਤਨਖਾਹ ਅਜੇ ਖੋਲ੍ਹੀ ਨਹੀਂ।
ਤਨਖਾਹ ਦੀ ਗੱਲ ਨਹੀਂ ਮੁੱਕੀ ਤੇ ਇਹ ਖੁਦ ਹੀ ਰੱਖ ਕੇ ਗਏ ਆ। ਧੰਨਵਾਦ। ਚੱਲਦੀ ਰਹਿਣ ਦਿਓ।
Your call has been forwarded to voicemail. The person you're trying to reach is not available. At the tone, please record your message. When you have
ਵਾਰ-ਵਾਰ ਫੋਨ ਲਾਉਣ ਦੇ ਬਾਵਜੂਦ ਵੀ ਸੰਬੰਧਿਤ ਮਹਿਕਮੇ ਦੇ ਇੰਸਪੈਕਟਰ ਸਾਹਿਬ ਵੱਲੋਂ ਫੋਨ ਨਹੀਂ ਚੁੱਕਿਆ ਗਿਆ। ਧੰਨਵਾਦ।